ਇਹ ਐਕਸਰਸਾਈਜ਼ ਕਬੱਡੀ ਖਿਡਾਰੀਆਂ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਐਕਸਰਸਾਈਜ਼ ਹੈ। ਇਸ ਐਕਸਰਸਾਈਜ਼ ਦੇ ਨਾਲ ਜਿੱਥੇ ਕਰੰਟ ਬਣਦਾ ਹੈ, ਉੱਥੇ ਨਾਲ ਪਾਵਰ ਵੀ ਬਣਦੀ ਹੈ ਔਰ ਫਾਸਟਨੈਸ ਵੀ ਆਉਂਦੀ ਹੈ। ਇਹ ਐਕਸਰਸਾਈਜ਼ ਕਰਨ ਦਾ ਤਰੀਕਾ ਕੀ ਹੈ? ਇੱਕ ਤੁਸੀਂ ਨਿਸ਼ਾਨ ਲਾਉਣਾ ਹੈ, ਸਿੱਧੀ ਲਾਈਨ ਲਾਉਣੀ ਹੈ, ਉਸ ਦੇ ਇੱਕ ਸਾਈਡ ਤੇ ਜੰਪ, ਦੂਸਰੀ ਸਾਈਡ ਤੇ ਜੰਪ, ਇੱਕ ਸਾਈਡ ਤੇ ਜੰਪ ਔਰ ਦੂਸਰੀ ਸਾਈਡ ਤੇ ਜੰਪ ਕਰਨਾ ਹੈ। ਔਰ ਦੂਸਰੀ ਤਰ੍ਹਾਂ ਆਪਾਂ ਤਿੰਨ ਸਟੈਪ ਲੈਣੇ ਹਨ। ਤੁਸੀਂ ਤਿੰਨ ਖੂੰਜਾ ਬਣਾ ਸਕਦੇ ਹੋ, ਉਸ ਦੇ ਵਿੱਚ ਤਿੰਨ ਸਟੈਪ ਲੈ ਸਕਦੇ ਹੋ। ਜਿਸ ਤਰ੍ਹਾਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਇੱਕ, ਦੋ ਔਰ ਤਿੰਨ, ਇੱਕ, ਦੋ ਔਰ ਤਿੰਨ ਸਟੈਪ। ਫਿਰ ਆਪਾਂ ਅਗਲਾ ਨੈਕਸਟ ਜਿਹੜੇ ਸਟੈਪ ਲੈਣੇ ਹਨ, ਉਹ ਚਾਰ ਲੈਣੇ ਹਨ, ਇੱਕ, ਦੋ, ਤਿੰਨ ਔਰ ਚਾਰ। ਇਸ ਤਰ੍ਹਾਂ ਚਾਰ ਖੂੰਜੇ ਬਣਾ ਕੇ ਆਪਾਂ ਸਟੈਪ ਨੇ ਜਿਹੜੇ ਉਹ ਲੈ ਸਕਦੇ ਹਾਂ। ਇਸ ਐਕਸਰਸਾਈਜ਼ ਦੇ ਨਾਲ ਜਿਹੜੀ ਲੱਤ ਦੀ ਪਾਵਰ ਵੱਧਦੀ ਹੈ, ਗਿੱਟੇ ਦੀ ਪਾਵਰ ਵੱਧਦੀ ਹੈ, ਸਟੈਮਿਨਾ ਬਣਦਾ ਹੈ ਤੇ ਬੈਲੈਂਸ ਵੀ ਬਹੁਤ ਜ਼ਿਆਦਾ ਬਣਦਾ ਹੈ। ਔਰ ਇਹ ਐਕਸਰਸਾਈਜ਼ ਜਿਹੜੀ ਤੁਸੀਂ ਦੇਖ ਰਹੇ ਹੋ, ਇਸ ਦੇ ਨਾਲ ਕਰੰਟ ਬਹੁਤ ਜ਼ਿਆਦਾ ਬਣਦਾ ਹੈ ਔਰ ਖੁੱਚ ਦੇ ਉੱਪਰ ਜਿਹੜੀ ਆਪਾਂ ਕਹਿੰਦੇ ਪਿੰਜਣੀ ਵੀ ਬਣਦੀ ਹੈ। ਇਹ ਐਕਸਰਸਾਈਜ਼ ਨੂੰ ਕਰਨ ਦਾ ਤਰੀਕਾ ਤੁਸੀਂ ਦੇਖ ਹੀ ਰਹੇ ਹੋਵੋਗੇ ਕਿ ਤੁਸੀਂ ਸਟ੍ਰੈਚ ਕਰਨੀ ਹੈ ਲੱਤ, ਅਗਲੀ ਲੱਤ ਦੇ ਉੱਪਰ ਬਹੁਤ ਜ਼ਿਆਦਾ ਵਜਨ ਰੱਖਣਾ, ਸਾਰਾ ਵਜਨ ਅਗਲੀ ਲੱਤ ਤੇ ਹੋਵੇ ਔਰ ਇਸ ਦੇ ਨਾਲ ਤੁਸੀਂ ਇੱਕ ਸਟੈਪ ਉੱਪਰ, ਦੂਸਰਾ ਸਾਈਡ ਤੇ, ਤੀਸਰਾ ਸਾਈਡ ਤੇ।